ਇਸ ਵੇਲੇ ਅਸੀਂ ਮੌਜੂਦ ਹਾਂ ਨਿਊ ਦਿਓਲ ਨਗਰ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ, ਜਿੱਥੇ master saleem ਦੀ ਸਵਰਗਵਾਸੀ ਭਾਬੀ ਪ੍ਰਵੀਨ ਜੀ ਦੀ antim ardas ਦੀ ਰਸਮ ਦੀ ਜਿਹੜੀ ਅਦਾਇਗੀ ਕੀਤੀ ਜਾ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਬੀਤੀ 18 ਸਤੰਬਰ ਨੂੰ master saleem ਦੀ ਭਾਬੀ, ਸਵਰਗਵਾਸੀ ਭਾਬੀ ਪ੍ਰਵੀਨ ਜੀ ਦੀ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ 19 ਤਰੀਕ ਨੂੰ ਉਹਨਾਂ ਦੇ ਭਾਬੀ ਨੂੰ, ਯਾਨੀ ਕਿ ਪ੍ਰਵੀਨ ਜੀ ਦੀ ਸਪੁਰਦੇ ਖਾਕ ਕਰਨ ਦੀ ਜਿਹੜੀ ਰਸਮ ਹੈ ਉਸ ਦੀ ਅਦਾਇਗੀ ਕੀਤੀ ਗਈ ਸੀ। ਤੇ ਹੁਣ ਜਿਹੜਾ ਹੈ ਅੱਜ master saleem ਦੀ ਭਾਬੀ ਤੇ ਪਰਵੇਜ਼ ਦੀ ਵਾਈਫ ਪ੍ਰਵੀਨ, ਸਵਰਗਵਾਸੀ ਪ੍ਰਵੀਨ ਜੀ ਦੀ antim ardas ਦੀ ਰਸਮ ਹੈ ਉਸ ਦੀ ਅਦਾਇਗੀ ਗੁਰਦੁਆਰਾ ਸਿੰਘ ਸਭਾ ਨਿਊ ਦਿਓਲ ਨਗਰ ਦੇ ਵਿੱਚ ਕੀਤੀ ਜਾ ਰਹੀ ਹੈ, ਜਿੱਥੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਮਵਰ ਗਾਇਕ Kulwinder Kally, ਉਸ ਤੋਂ ਬਾਅਦ ਮੰਗੀ ਮਾਹਲ, gulrej akthar, ਲੈਂਬਰ ਹੁਸੈਨਪੁਰੀਆ, g khan ਤੇ ਹੋਰ ਕਈ ਕਲਾਕਾਰ ਜਿਹੜੇ ਨੇ ਇੱਥੇ ਮੌਜੂਦ ਨੇ, ਜੋ ਕਿ master saleem ਤੇ ਉਸਦੇ ਭਰਾ ਪਰਵੇਜ਼ ਦੀ ਦੁੱਖਾਂ ਦੀ ਘੜੀ ਦੇ ਵਿੱਚ ਉਸ ਦਾ ਸਾਥ ਦੇਣ ਇੱਥੇ ਪਹੁੰਚੇ ਨੇ। ਕੈਮਰਾਮੈਨ ਬਰਿੰਦਰ ਮਹਿਰਾ ਦੇ ਨਾਲ ਮੈਂ ਸਾਹਿਲ ਨਰੂਲਾ, Dainik Savera ਟੀਵੀ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਦਾਂ ਕਿ ਜਿਹਨੂੰ ਦੁੱਖ ਹੋਵੇ ਉਹਦੇ ਤੋਂ ਬੋਲਿਆ ਨਹੀਂ ਜਾਂਦਾ। ਮੈਂ ਲਗਾਤਾਰ 5-5, 6-6 ਘੰਟੇ ਬੋਲਣ ਵਾਲਾ ਬੰਦਾ ਰਿਹਾ। ਇਸ ਸਮੇਂ ਵਿੱਚ ਮੇਰੇ ਕੋਲ ਬੋਲ ਨਹੀਂ।
ਜੋ ਕੰਮ ਮੇਰਾ, ਮੈਂ ਜਾਣਾ ਸੀਗਾ, ਇਹਨਾਂ ਨਿਆਣਿਆਂ ਨੇ ਸਗੋਂ ਮੈਨੂੰ ਤੋਰਨਾ ਸੀਗਾ, ਉਹ ਤਾਂ ਮੈਨੂੰ ਕਰਨਾ ਪਿਆ ਇਹ ਕੰਮ। ਮੈਂ ਕਰਾਂ ਕਿਹੜੇ ਦਿਲ ਨਾਲ ਕਰ ਰਿਹਾ ਇਹ। ਮੈਨੂੰ ਆਂਹਦੀ ਹੁੰਦੀ ਸੀ ਬੀਨਾ ਮੇਰੀ ਨੂੰਹ, ਡੈਡੀ ਜੀ ਮੇਰੇ ਜਾਨੂ ਨੂੰ ਸਲੀਮ ਬਣਾ ਦਿਓ, ਮੇਰੇ ਜਾਨੂ ਨੂੰ ਗਾਣਾ ਸਿਖਾ ਦਿਓ, ਤੁਸੀਂ ਬੜੇ ਵੱਡੇ ਕਲਾਕਾਰ ਬਣਾ ਦਿੱਤੇ। ਉਹਦਾ ਛੋਟਾ ਜਿਹਾ ਇੱਕੋ ਹੀ ਬੇਟਾ ਜਾਨੂ, ਆਂਹਦੀ ਮੇਰੇ ਜਾਨੂ ਨੂੰ ਗਾਣਾ ਸੁਣਾ ਦਿਓ, ਸਿਖਾ ਦਿਓ, ਉਹਨੂੰ ਕਲਾਕਾਰ ਬਣਾ ਦਿਓ। ਮੈਂ ਰਿਹਾ ਵਾਂ ਕਲਾਕਾਰ ਮੇਕਰ, ਉਹਦਾ ਵੀ ਮੈਂ ਬੁੱਢੇ ਬਾਰੇ ਕਲਾਕਾਰ ਮੇਕਰ ਬਣਿਆ, ਬਣੂੰਗਾ ਹੁਣ ਤੇ, ਪਰ ਧੱਕਾ ਬਹੁਤ ਹੋ ਗਿਆ ਮੇਰੇ ਨਾਲ। ਇਹ ਪਤਾ ਨਹੀਂ ਇਹ ਜਿਹੜੇ ਇਨਸਾਫ, ਜਿਹੜੇ ਇਹ ਟੈਂਕਰ ਟੂੰਕਰ ਜਿਹੇ ਤੇ ਜਿਹੜੀਆਂ ਇਹ ਗੱਡੀਆਂ ਟਰੱਕ ਜਿਹੜੇ ਹੈਗੇ, ਇਹਨਾਂ ਵਾਸਤੇ ਜੇ ਕੋਈ ਦੁਖੀ ਬੰਦਾ ਹੋ ਜਾਵੇ ਤਾਂ ਉਹਨੂੰ ਇਨਸਾਫ ਕਦੋਂ ਮਿਲੂਗਾ? ਇੱਕ ਤਾਂ ਬੰਦਾ ਮਰ ਜਾਂਦਾ, ਇੱਕ ਤਾਂ ਆਪਣਾ ਜੀਅ ਚਲਿਆ ਜਾਂਦਾ, ਉਸ ਤੋਂ ਬਾਅਦ ਪੁਲਿਸ ਕਚਹਿਰੀਆਂ ਦੇ ਵਿੱਚ ਮੁਕੱਦਮੇ ਲੜਦਾ ਫਿਰਦਾ, ਬਹੁਤ ਧੱਕਾ। ਬਾਕੀ ਜੇ ਕਿਸੇ ਦਾ ਕੋਈ ਹੋਵੇ ਤਾਂ ਉਹ ਦੁੱਖ ਦਰਦ ਵੰਡਾਉਂਦਾ ਹੈ। ਤੁਸੀਂ ਸਾਰੇ ਲੋਕ ਜਿੰਨੇ ਵੀ ਹੈ ਸਾਡੇ ਦਰਦ ਵਾਸਤੇ ਇੱਥੇ ਆਏ, ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਕੌਣ ਕਿਸੇ ਦੀ ਫਰਿਆਦ ਸੁਣਦਾ, ਪਰ ਤੁਸੀਂ ਖਰੇ ਟੀਵੀ ਵਿੱਚ, ਉਹਦੇ ਵਿੱਚ, ਉਹਦਾ ਮੋਬਾਈਲ, ਉਹਦੇ ਵਿੱਚ ਸਾਡਾ ਇਸ਼ਤਿਹਾਰ ਵੇਖਿਆ ਹੋਊ। ਸਾਰੇ ਵੱਡੇ ਵੱਡੇ ਲੋਕ ਸਤਿਕਾਰਯੋਗ, ਜਿਨ੍ਹਾਂ ਨੂੰ ਮੈਂ ਬਹੁਤ ਹੀ ਜ਼ਿਆਦਾ ਪਿਆਰ ਕਰਦਾ, ਸਤਨਾਮ ਮਾਣਕ ਸਾਹਿਬ ਜੀ, ਉਹ ਤਸ਼ਰੀਫ ਲਿਆਏ। ਦੀਪਕ ਬਾਲੀ ਸਾਹਿਬ ਇੱਥੇ ਤਸ਼ਰੀਫ ਲਿਆਏ। ਆਪਣਾ ਮੇਰਾ ਬੇਟਾ ਮੰਗੀ ਮਾਲ, ਉਹ ਤਾਂ ਰੋਣ ਹੀ ਲੱਗ ਪਿਆ, ਉਹਦੇ ਤੋਂ ਵੀ ਮੇਰੇ ਤੋਂ ਗੱਲ ਨਹੀਂ ਹੁੰਦੀ ਸੀ ਤੇ ਉਹ ਭਾਵੁਕ ਹੋ ਗਿਆ ਜ਼ਿਆਦਾ। ਤੇ ਟੀਨੂ, ਪਵਨ ਟੀਨੂ ਜੀ, ਹੋਰ ਹੰਸਰਾਜ ਹੰਸ, ਵਿਜੇ ਦਾਨਵ ਸਾਹਿਬ ਜੀ, ਮੇਰੀ ਨਜ਼ਰ ਜਦੋਂ ਜਾਂਦੀ ਹੈ ਇਕੱਲੀ ਇਕੱਲੀ ਸ਼ਖਸੀਅਤ, ਬਹੁਤ ਵੱਡੇ ਲੋਕ ਹੈ, ਬਹੁਤ ਵੱਡੇ ਲੋਕ ਹੈ ਤੁਸੀਂ ਸਾਰੇ ਜੀ। ਤੁਸੀਂ ਮੇਰੇ ਗਰੀਬ ਦੇ ਇੱਕ ਇਸ਼ਤਿਹਾਰ 'ਤੇ ਤੁਸੀਂ ਇੱਥੇ ਤਸ਼ਰੀਫ ਲਿਆਏ, ਤੁਹਾਡੀ ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਮੈਂ ਸਤਿਕਾਰ ਕਰਦਾ। ਇੱਕ ਮੇਰੀ ਬੇਨਤੀ ਹੈ ਤੇ ਦੁੱਖ ਹੋਵੇ ਸੁੱਖ ਹੋਵੇ, ਲੰਗਰ ਤਾਂ ਛਕਣਾ ਹੀ ਪੈਂਦਾ, ਬਾਹਰ ਲੰਗਰ ਹੈਗਾ, ਉਹ ਲੰਗਰ ਛਕ ਕੇ ਜਾਣਾ। ਮੇਰੇ ਤੋਂ ਬੋਲ ਨਹੀਂ ਹੁੰਦਾ। ਮੈਂ ਤਾਂ ਬਹੁਤ ਬੋਲਦਾ ਹੁੰਦਾ ਸੀ, ਬਹੁਤ ਗਾਉਂਦਾ ਹੁੰਦਾ ਸੀ, ਹੁਣ ਮੇਰੇ ਤੋਂ ਬੋਲ ਨਹੀਂ ਹੁੰਦਾ। ਤੁਹਾਡੀ ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬੈਠੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਅਸਹਿ ਅਕਹਿ ਦੁੱਖ ਦੇ ਵਿੱਚ ਜਿਹੜਾ ਸ਼ਾਹਕੋਟੀ ਪਰਿਵਾਰ ਤੇ ਅੱਜ ਇਹ ਦੁੱਖ ਆਇਆ, ਉਹਦੇ ਬਾਰੇ ਗੱਲ ਕਰਨਾ ਬਹੁਤ ਔਖਾ, ਕਿਉਂਕਿ ਮੈਂ ਜਾਂ ਮੇਰੇ ਵਰਗੇ ਹੋਰ ਸਾਥੀ ਜਿੰਨੇ ਵੀ ਨੇ, ਸਾਰੇ ਜ਼ਿੰਦਗੀ ਦੀ ਇਸੇ ਪੜਾਅ ਚੋਂ ਗੁਜ਼ਰ ਰਹੇ ਆ। ਜਿਹੜੇ ਬਾਹਰ ਕੰਮ ਕਰਦੇ ਆ, ਦੌੜ ਭੱਜ ਕਰਦੇ ਆ, ਬੱਚੇ ਛੋਟੇ ਨੇ, ਮੇਰੇ ਵੀ ਇਸ ਤਰ੍ਹਾਂ ਹੀ ਆ, ਤੁਹਾਡੇ ਵੀ ਇਸ ਤਰ੍ਹਾਂ ਹੀ ਆ। ਸੋ ਆਪਾਂ ਇਹੀ ਜਿਹੜਾ ਵਿਛੋੜਾ ਆ, ਇਹਨੂੰ ਆਪਣੇ ਆਪ ਦੇ ਨਾਲ, ਅਹਿਸਾਸ ਨਾਲ ਜੋੜ ਕੇ ਵੇਖੀਏ ਤਾਂ ਫਿਰ ਲੱਗਦਾ ਕਿ ਇਹ ਵਿਛੋੜਾ ਬਹੁਤ ਵੱਡਾ ਹੈ। ਇਹਦਾ ਜਿਹੜਾ ਘਾਟਾ ਹੈ, ਉਹਨੂੰ ਪੂਰਾ ਕਰਨਾ ਬਹੁਤ ਔਖਾ। ਮੈਂ ਤਾਂ ਇਸ ਨੂੰ ਇੱਕ ਸ਼ਾਹਕੋਟੀ ਸਾਹਿਬ ਦੀ ਫੁਲਵਾੜੀ ਦੇ ਰੂਪ 'ਚ ਦੇਖਦਾ ਕਿ ਜਿਹਦਾ ਇੱਕ ਫੁੱਲ ਜਿਹੜਾ ਹੈ, ਉਹ ਵਕਤ ਦੀ ਮਾਰ ਤੇ ਸਾਡੇ ਮਾੜੇ ਆਵਾਜਾਈ ਦੇ ਪ੍ਰਬੰਧਾਂ ਦੀ ਲਪੇਟ 'ਚ ਆ ਗਿਆ। ਇਸ ਤਰ੍ਹਾਂ ਆਇਆ, ਇੱਥੇ ਚਲਿਆ ਗਿਆ ਜਿੱਥੋਂ ਉਹ ਮੁੜ ਕੇ ਆ ਨਹੀਂ ਸਕਦਾ। ਬਹੁਤ ਔਖਾ ਹੁੰਦਾ ਜਦੋਂ ਮੈਂ ਅੰਦਰ ਵੜਿਆ, ਇਸ ਪਰਿਵਾਰ ਦਾ ਸਮਾਜ ਵਿੱਚ, ਸੰਗੀਤ ਉਦਯੋਗ ਵਿੱਚ ਜੋ ਰੁਤਬਾ, ਉਹ ਤਾਂ ਕਾਬਲੇ ਗੌਰ ਹੈ ਹੀ, ਲੇਕਿਨ ਅੱਜ ਇਸ ਪਰਿਵਾਰ ਦੇ ਵਿੱਚ ਜਿਹੜਾ ਦੁੱਖ ਆਇਆ, ਉਸ ਦੁੱਖ ਦਾ ਜਿਸ ਤਰ੍ਹਾਂ ਇਸ ਪਰਿਵਾਰ ਦੇ ਜੀਅ ਪ੍ਰਗਟਾਵਾ ਕਰ ਰਹੇ, ਉਸ ਤੋਂ ਇਸ ਪਰਿਵਾਰ ਦੀ ਆਪਸੀ ਸਾਂਝ ਦਾ ਪਤਾ ਲੱਗਦਾ ਕਿ ਅੰਦਰ ਵੜਦਿਆਂ ਜਦੋਂ ਮੈਂ ਸੱਜੇ ਪਾਸੇ ਮਾਤਾ ਮਤਰੋ ਜੀ ਦੇ ਅੱਖਾਂ ਦੇ ਹੰਝੂ ਡੁੱਲਦੇ ਵੇਖੇ, ਤਾਂ ਮੈਨੂੰ ਉਹ ਹੰਝੂ ਨੂੰਹ ਦੇ ਨਹੀਂ, ਧੀ ਦੇ ਲੱਗੇ। ਇਸ ਤਰ੍ਹਾਂ ਮਾਂ ਵਿਲਕਦੀ ਸੀ ਕਿ ਜਿਵੇਂ ਉਹਦੀ ਧੀ ਉਹਦੇ ਤੋਂ ਦੂਰ ਚਲੀ ਗਈ ਹੋਵੇ। ਮੇਰੇ ਕੋਲ ਬੈਠੇ ਸਲੀਮ ਹੋਰੀ, ਉਹਨਾਂ ਦੀਆਂ ਅੱਖਾਂ 'ਚੋਂ ਡਿੱਗਦੇ ਹੰਝੂ, ਉਹਨਾਂ ਦੇ ਹਟਕੋਰੇ ਭਰਾ ਦੀ ਵਾਈਫ ਜਾਂ ਭਰਜਾਈ ਨਹੀਂ, ਇੱਕ ਭੈਣ ਦੇ ਵਿਛੋੜੇ ਵਾਲੇ ਸੀ। ਇਸ ਤਰ੍ਹਾਂ ਮੈਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਇਸ ਪਰਿਵਾਰ ਦੇ ਜੀਆਂ ਦੀ ਜਿਹੜੀ ਆਪਸੀ ਸਾਂਝ ਆ, ਉਹ ਕਿਸ ਕਦਰ ਆ, ਜੇ ਉਹ ਇਹਨਾਂ ਦੇ ਜਿਹੜੇ ਦੁੱਖ ਨੇ, ਉਹ ਇਸ ਤਰ੍ਹਾਂ ਦੱਸ ਰਹੇ ਨੇ। ਬਾਕੀ ਪੇਚੀ ਹੋਰਾਂ ਬਾਰੇ ਮਾਣਕ ਸਾਹਿਬ ਨੇ ਵੀ ਪਹਿਲਾਂ ਕਿਹਾ ਕਿ ਕਲਾਕਾਰ ਲੋਕ ਬਾਹਰ ਤੁਰੇ ਫਿਰਦੇ ਆ, ਲੇਕਿਨ ਉਹ ਉਹਨਾਂ ਦੀ ਰਫ਼ਤਾਰ ਤਾਂ ਹੀ ਤੇਜ਼ ਹੁੰਦੀ ਆ ਕਿਉਂਕਿ ਘਰ 'ਚ ਸ਼ਾਂਤੀ ਆ, ਘਰ ਸਾਂਭਿਆ ਹੋਇਆ, ਘਰ ਬੰਨ੍ਹਿਆ ਹੋਇਆ, ਸੋ ਉਹ ਉਹਨਾਂ ਜ਼ਿੰਮੇਵਾਰੀਆਂ ਤੋਂ ਮੁਕਤ ਹੁੰਦੇ ਆ। ਸੋ ਅੱਜ ਇਹ ਜ਼ਿੰਮੇਵਾਰੀ ਮਾਤਾ ਮਥਰੋ ਜੀ ਤੇ ਵੀ, ਸ਼ਾਹਕੋਟੀ ਸਾਹਿਬ ਤੇ ਵੀ, ਪੇਚੀ ਹੋਰਾਂ ਤੇ ਵੀ, ਕਿ ਇਹਨਾਂ ਨੂੰ ਇੱਕ ਮਾਂ ਦਾ ਰੂਪ ਮੁੜ ਕੇ ਫਿਰ ਧਾਰਨ ਕਰਨਾ ਪੈਣਾ ਉਹਨਾਂ ਬੱਚਿਆਂ ਨੂੰ, ਕਿਉਂਕਿ ਮਾਂ ਬੱਚਿਆਂ ਦੇ ਕੋਲੋਂ ਦੂਰ ਜਾਵੇ ਕਿ ਦੁਨੀਆ 'ਚ ਬੜੇ ਰਿਸ਼ਤੇ ਐਸੇ ਨੇ ਜਿਹਦਾ ਕੋਈ ਬਦਲ ਹੁੰਦਾ, ਹਰ ਰਿਸ਼ਤੇ ਦਾ ਬਦਲ ਹੁੰਦਾ। ਪੁੱਤਰ ਦੋ ਹੋ ਸਕਦੇ, ਧੀਆਂ ਦੋ ਹੋ ਸਕਦੀਆਂ, ਭੈਣਾਂ ਭਰਾ ਦੋ ਹੋ ਸਕਦੇ ਆ, ਲੇਕਿਨ ਮਾਂ ਤੇ ਬਾਪ ਦੋ ਨਹੀਂ ਹੋ ਸਕਦੇ। ਮਾਂ ਉਹੀ ਆ ਜਿਹਦੀ ਕੁੱਖ 'ਚੋਂ ਤੁਸੀਂ ਜਨਮ ਲਿਆ ਤੇ ਪਿਤਾ ਉਹੀ ਆ ਜਿਹਦਾ ਲਹੂ ਤੁਹਾਡੇ ਅੰਦਰ ਹੈ। ਸੋ ਇਹਨਾਂ ਜਿਹਨਾਂ ਬੱਚਿਆਂ ਦੇ ਕੋਲੋਂ ਏਡੇ ਵੱਡੇ ਰਿਸ਼ਤਾ ਜਿਹੜਾ ਦੂਰ ਹੋ ਗਿਆ, ਉਸ ਰਿਸ਼ਤੇ ਦਾ ਘਾਟਾ ਪੂਰਾ ਕਰਨਾ ਇਸ ਪਰਿਵਾਰ ਦੇ ਸਿਰ ਇੱਕ ਜ਼ਿੰਮੇਵਾਰੀ ਆਈ ਆ। ਬਾਕੀ ਜਿਵੇਂ ਮਾਣਕ ਸਾਹਿਬ ਨੇ ਜ਼ਿਕਰ ਕੀਤਾ ਕਿ ਮੈਨੂੰ ਫਿਰ ਲੱਗਦਾ ਕਿ ਇਹ ਅਚਾਨਕ ਮੌਤ ਨਹੀਂ ਆ, ਇਹ ਇੱਕ ਮਰਡਰ ਆ ਕਿ ਜਿਹੜਾ ਸਾਡੀਆਂ ਸਰਕਾਰਾਂ ਕਈ ਸਾਲ ਹੋ ਗਏ ਉਹਨਾਂ ਨੂੰ, ਅੱਜ ਤੱਕ ਸਾਨੂੰ ਉਹ ਸੁਰੱਖਿਅਤ ਸੜਕ ਤੇ ਜਾਣ ਦਾ ਰਸਤਾ ਨਹੀਂ ਦੇ ਸਕੀਆਂ। ਇਹ ਉਹ ਮੌਤ ਨਹੀਂ ਆ ਕਿ ਜਿਹੜੀ ਉਮਰ ਭੋਗ ਕੇ ਹੋਈ ਆ, ਬਿਮਾਰ ਹੋ ਕੇ ਹੋਈ ਆ, ਜਿਹਦੇ ਬਾਰੇ ਅਹਿਸਾਸ ਹੋ ਗਿਆ ਸੀ ਕਿ ਸਾਡਾ ਜਿਹੜਾ ਪਰਿਵਾਰ ਦਾ ਜੀਅ ਆ ਉਹ ਹੌਲੀ ਹੌਲੀ ਆਪਣੇ ਅੰਤ ਵੱਲ ਨੂੰ ਵੱਧ ਰਿਹਾ। ਲੇਕਿਨ ਇਹ ਐਸਾ ਅਹਿਸਾਸ ਆ ਕਿ ਘਰੋਂ ਕੋਈ ਬਾਜ਼ਾਰ ਗਿਆ, ਉਹਦੇ ਮੁੜ ਕੇ ਆਉਣ ਦੀ ਤਾਂਘ ਸਾਰਾ ਪਰਿਵਾਰ ਬੈਠਾ ਤੇ ਉਹ ਪਰਿਵਾਰ, ਉਹ ਵਿਅਕਤੀ ਆਇਆ ਨਹੀਂ ਆ, ਉਹਦੀ ਉਹ ਦੇਹ ਆਈ ਜਿਹਦੇ 'ਚ ਨਾ ਸਾਹ ਹੈ ਨਾ ਸੱਤ। ਸੋ ਬਹੁਤ ਵੱਡਾ ਇਹ ਦੁੱਖ ਆ। ਸੋ ਸਾਡੇ ਤਾਂ ਇੰਨੀ ਹਿੰਮਤ ਵੀ ਹੈ ਨਹੀਂ ਕਿ ਅਸੀਂ ਇਹ ਕਹੀਏ ਕਿ ਪਰਮਾਤਮਾ ਇਸ ਦੁੱਖ ਨੂੰ ਜਰਨ ਦੀ ਸ਼ਕਤੀ ਦੇਵੇ ਤੁਹਾਨੂੰ, ਕਿਉਂਕਿ ਦੁੱਖ ਹੈ ਹੀ ਇੰਨਾ ਵੱਡਾ ਆ। ਫਿਰ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਆਪ ਇਹ ਘਾਟੇ ਪੂਰੇ ਕਰੇ, ਵਾਹਿਗੁਰੂ ਆਪ ਤੁਹਾਡੇ ਅੰਦਰ ਤਾਕਤ ਦੇਵੇ, ਵਾਹਿਗੁਰੂ ਆਪ ਬੱਚਿਆਂ ਨੂੰ ਇਸ ਤਰ੍ਹਾਂ ਦਾ ਮਨ ਬਣਾਵੇ ਕਿ ਉਹ ਇਸ ਦੁੱਖ ਚੋਂ ਬਾਹਰ ਆ ਸਕਣ। ਸੋ ਅੰਤ ਵਿੱਚ ਫਿਰ ਅਸੀਂ ਸਮੁੱਚਾ ਪੰਜਾਬ ਜਾਗਤੀ ਮੰਚ ਹਰਵੱਲਭ ਸੰਗੀਤ ਮਹਾਸਭਾ ਦੇ ਨਾਲ ਸਲੀਮ ਸਾਹਿਬ ਦਾ, ਸ਼ਾਹਕੋਟੀ ਸਾਹਿਬ ਦਾ ਬੜਾ ਨੇੜਲਾ ਰਿਸ਼ਤਾ ਆ। ਸੋ ਸਮੁੱਚੇ ਵਾਰਿਸ ਪਰਿਵਾਰ ਵੱਲੋਂ, ਸਮੁੱਚੀਆਂ ਸੰਸਥਾਵਾਂ ਵੱਲੋਂ ਅਸੀਂ ਆਪ ਸਭ ਨਾਲ ਇਹ ਦੁੱਖ ਸਾਂਝਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਬੈਠੇ ਦੀ ਗੋਦ ਦਾ ਨਿੱਘ ਮੰਗਦੇ ਅੱਜ ਦੁੱਖ ਦੀ ਘੜੀ ਦੇ ਵਿੱਚ ਸ਼ਾਹਕੋਟੀ ਪਰਿਵਾਰ ਦੇ ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਸਭ ਦਾ ਹਰ ਇੱਕ ਕਦਮ ਸਿਰ ਮੱਥੇ। ਬੋਲ ਨਹੀਂ ਹੋ ਰਿਹਾ ਕਿਉਂਕਿ ਕੱਲ੍ਹ ਦੀਆਂ ਗੱਲਾਂ ਜਦੋਂ ਇਹਨੂੰ ਵਿਆਹ ਕੇ ਆਏ ਸੀ। ਵਾਹਿਗੁਰੂ ਸਾਡੀ ਧੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਔਰ ਇੱਕੋ ਹੀ ਅਰਦਾਸ ਕਰਿਓ ਸਾਰੇ ਗੁਰੂ ਜੀ ਨੂੰ ਤੇ ਮਾਤਾ ਮਥਰੋ ਨੂੰ, ਰੱਬ ਵੱਡੀਆਂ ਉਮਰਾਂ ਦੇਵੇ ਸੱਚੇ ਪਾਤਸ਼ਾਹ, ਕਿਉਂਕਿ ਇਹ ਜਿਹੜੇ ਛੋਟੇ ਛੋਟੇ ਬੱਚੇ ਆ ਇਹ ਪਾਲਣੇ ਬੜੇ ਔਖੇ ਆ। ਇੱਕੋ ਹੀ ਅਰਦਾਸ ਇਹ ਵੀ ਕਰਿਓ ਕਿ ਕਦੇ ਵੀ ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਮਰੇ। ਮੇਰੀ ਬਸ ਇੰਨੀ ਕੁ ਤੁਸੀਂ ਮਨਜ਼ੂਰ ਕਰਿਓ, ਮਹਾਰਾਜ ਆਪਣੇ ਚਰਨਾਂ 'ਚ।
ਹਾਂਜੀ, ਅੱਜ ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਪੇਜੀ ਸਾਹਿਬ, ਉਹਨਾਂ ਦੀ ਵਾਈਫ ਦੀ ਡੈਥ ਹੋਈ ਹੈ, ਪੀਨਾ ਜੀ, ਜੋ ਬਹੁਤ ਅੱਛੀ ਸਾਡੀ ਕੁੜੀ ਸੀ, ਉਹ ਬਹੁਤ ਪਿਆਰੀ ਰੂਹ ਵਾਲੀ ਸੀ। ਸੋ ਉਹ ਅੱਜ ਭੋਗ ਹੈ ਜੀ, ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਆਰਟਿਸਟ ਵੀ, ਮਿਊਜ਼ਿਕ ਨੂੰ ਜਿੰਨਾ ਪਿਆਰ ਕਰਦੇ ਆ। ਸੋ ਇਹ ਰੀਤ ਚੱਲੀ ਆਈ ਹੈ ਜੀ, ਬੇਵਕਤੀ ਮੌਤ ਜਿਹੜੀ ਆ ਉਹ ਹਮੇਸ਼ਾ ਸਤਾਉਂਦੀ ਹੈ ਪਰਿਵਾਰ ਨੂੰ, ਤੇ ਆਪਣੀ ਉਮਰ ਹੰਢਾ ਕੇ ਕੋਈ ਚੱਲ ਜਾਵੇ ਤਾਂ ਉਹ ਇੱਕ ਗੱਲ ਅਲੱਗ ਹੁੰਦੀ ਹੈ। ਨਾ ਮੁੱਕਿਆ ਨਾ ਮੁੱਕਣਾ ਮੇਲਾ ਦੁਨੀਆਦਾਰੀ, ਅੱਜ ਤੇਰੀ ਕੱਲ੍ਹ ਮੇਰੀ ਪਰਸੋਂ ਹੋਰ ਦੀ ਵਾਰੀ ਹੈ। ਜਿੰਨੀ ਦੁਨੀਆ ਵਿਛੜਦੀ ਉਨੀ ਜੁੜਦੀ ਜਾਂਦੀ ਹੈ, ਇਸ ਮੇਲੇ ਵਿੱਚ ਹੋ ਹੋ ਦੁਨੀਆ ਮੁੜਦੀ ਜਾਂਦੀ ਹੈ। ਸੋ ਜਿਹੜੀ ਬੇਵਕਤਾ ਮੌਤ ਆ ਉਹ ਬਹੁਤ ਦੁਖਦਾਈ ਆ। ਸੋ ਇਹਦੇ ਲਈ ਸਾਰੇ ਅੱਜ ਭੋਗ 'ਤੇ ਆਏ ਆ, ਕਿਉਂਕਿ ਇਸ ਸਮੇਂ 'ਤੇ ਆ ਕੇ ਲਫ਼ਜ਼ ਮੁੱਕ ਜਾਂਦੇ ਆ, ਕਿਉਂਕਿ ਹਿਰਦਾ ਅੰਦਰੋਂ ਚੂਰ ਚੂਰ ਹੋਇਆ ਹੁੰਦਾ, ਕਿਉਂਕਿ ਛੋਟੇ ਛੋਟੇ ਬੱਚੇ ਆ। ਬਸ ਇਹੀ ਅਰਦਾਸ ਆ। ਸਾਰੇ ਭਾਈ ਭਰਾ ਸਾਡੇ ਬਿਪ ਸਾਹਿਬ ਵੀ ਆ ਗਏ, ਸਾਈ ਮਧੂ ਜੀ, ਆਓ ਜੀ, ਬਿਪ ਸਾਹਿਬ ਵੀ ਸਾਡੇ ਭਰਾ, ਸਾਰੇ ਇਸ ਦੁੱਖ ਦੀ ਘੜੀ ਦੇ ਵਿੱਚ ਆਏ ਆ, ਕਿਉਂਕਿ ਇਹਨਾਂ ਦੇ ਬੱਚਿਆਂ ਲਈ ਤੰਦਰੁਸਤੀ ਲਈ ਅਰਦਾਸ ਕਰਨ ਆਏ ਆ ਕਿ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਇਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੀ ਇਹ ਘਟਨਾ ਹੋਈ ਹੈ ਬਹੁਤ ਦੁਖਦਾਈ ਹੈ। ਸੋ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਆ, ਕਿਉਂਕਿ ਉਹ ਬੱਚੀ ਬੜੀ ਪਿਆਰੀ ਸੀ ਤੇ ਛੋਟੇ ਛੋਟੇ ਬੱਚੇ ਆ। ਅਸੀਂ ਹਮੇਸ਼ਾ ਪੇਜੀ ਔਰ ਪੂਰਨ ਸ਼ਾਹਕੋਟੀ ਜੀ, ਉਹਨਾਂ ਦੀ ਸਾਰੀ ਫੈਮਿਲੀ ਦੇ ਨਾਲ ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜੀ। Thank you, ਮਿਹਰਬਾਨੀ।
ਇਹ ਬਹੁਤ ਦੁੱਖ ਭਰੀ ਇੱਕ ਦਰਦਨਾਕ, ਜੋ ਕਿ ਸਾਡੀ ਬੇਟੀ, ਮੇਰੀ ਬੇਟੀ ਤਰ੍ਹਾਂ ਸੀ ਪ੍ਰਵੀਨ ਜੀ, ਔਰ ਸਾਡੇ ਉਸਤਾਦ ਪਿਤਾ ਜੀ ਸਾਡੇ ਪੂਰਨ ਸ਼ਾਹਕੋਟੀ ਜੀ, ਸਲੀਮ ਮਾਸਟਰ ਜੀ ਔਰ ਸਾਡੇ ਪੇਜੀ ਸ਼ਾਹਕੋਟੀ ਜੀ, ਸਾਡਾ ਪਰਿਵਾਰ ਆ, ਅਸੀਂ ਇਹਨਾਂ ਦੇ ਬੱਚੇ ਆ। ਤੇ ਉਹ ਸਾਡੀ ਧੀ ਜਿਹੜੀ ਪ੍ਰਵੀਨ, ਬੜਾ ਦਰਦਨਾਕ ਉਹ ਹਾਦਸਾ ਹੋਇਆ ਤੇ ਬੜਾ ਦੁੱਖ ਮਨਾਇਆ, ਸਭ ਨੇ ਦੁੱਖ ਮਨਾਇਆ। ਤੇ ਬਸ ਪਰਮਾਤਮਾ ਦੀ ਆਤਮਾ ਨੂੰ ਸ਼ਾਂਤੀ ਦੇਵੇ, ਵਾਹਿਗੁਰੂ ਭਲਾ ਕਰੇ, ਦਾਤਾ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਮੇਰਾ ਛੋਟਾ ਵੀਰ ਪੇਜੀ, ਉਹਨਾਂ ਦੀ ਵਾਈਫ ਪ੍ਰਵੀਨ, ਸਾਡੀ ਬੱਚੀ, ਸਾਡੀ ਭੈਣ, ਉਹਨਾਂ ਦੀ antim ardas ਦੇ ਵਿੱਚ ਅਸੀਂ ਅੱਜ ਪਹੁੰਚੇ ਸੀ ਇੱਥੇ। ਬਹੁਤ ਦੁੱਖ ਹੋਇਆ, ਇੱਦੋਂ ਵੱਡਾ ਧੱਕਾ ਨਹੀਂ ਹੋ ਸਕਦਾ ਪਰਿਵਾਰ ਦੇ ਨਾਲ। ਤੇ ਮੈਂ ਬਸ ਇਹੀ ਕਹੂੰਗਾ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਾਹਕੋਟੀ ਪਰਿਵਾਰ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਦੇਖੋ, ਦੁੱਖ ਦੀ ਘੜੀ ਹਰ ਇੱਕ ਤੇ ਆਉਂਦੀ ਆ, ਪਰ ਸਮੇਂ ਸਿਰ ਆਵੇ ਤੇ ਥੋੜਾ ਦੁੱਖ ਘੱਟ ਹੁੰਦਾ। ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਬੱਚਿਆਂ ਦੀ ਮਾਂ ਜਾਣੀ, ਇਸ ਤੋਂ ਵੱਡਾ ਦੁੱਖ ਕੋਈ ਹੋ ਨਹੀਂ ਸਕਦਾ। ਸੋ ਸਾਰੇ ਅਸੀਂ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਸਾਡੇ ਵੀਰ ਪੇਜੀ ਨੂੰ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਸਾਰੇ ਅਸੀਂ ਬੜੇ ਦੁੱਖ ਨਾਲ ਇੱਥੇ ਇਕੱਤਰ ਹੋਏ ਹਾਂ। ਸ਼ਾਹਕੋਟੀ ਪਰਿਵਾਰ ਦੇ ਜਿਹੜੀ ਫੁਲਵਾੜੀ ਆ, ਉਹਦੇ ਚੋਂ ਇੱਕ ਫੁੱਲ ਜਿਹੜਾ ਹੈ ਉਹ ਸਾਡੇ ਕੋਲੋਂ ਦੂਰ ਹੋ ਗਿਆ। ਸੋ ਪੇਜੀ ਸ਼ਾਹਕੋਟੀ ਦੀ ਧਰਮ ਪਤਨੀ ਔਰ ਸਮੁੱਚਾ ਸੰਗੀਤ ਉਦਯੋਗ ਇਸ ਦੁੱਖ ਦੀ ਘੜੀ 'ਚ ਸ਼ਰੀਕ ਆ, ਕਿਉਂਕਿ ਦੁੱਖ ਇਸ ਕਰਕੇ ਬਹੁਤ ਵੱਡਾ ਕਿ ਛੋਟੇ ਛੋਟੇ ਬੱਚੇ ਆ, ਉਹਨਾਂ ਲਈ ਅੱਗੇ ਉਹਨਾਂ ਨੂੰ ਪਾਲਣਾ ਸੰਭਾਲਣਾ ਬਹੁਤ ਔਖਾ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਘਾਟੇ ਨੂੰ ਪੂਰਾ ਕਰੇ ਔਰ ਬੱਚਿਆਂ ਦੀ ਪਾਲਣ ਪੋਸ਼ਣ 'ਚ, ਬੱਚਿਆਂ ਨੂੰ ਅੱਗੇ ਪੜ੍ਹਾਉਣ ਲਿਖਾਉਣ 'ਚ ਆਪ ਸਹਾਈ ਹੋਵੇ। ਸਮੁੱਚਾ ਮਨਮੋਹਨ ਵਾਰਿਸ ਪਰਿਵਾਰ ਜਿਹੜਾ ਔਰ ਪੰਜਾਬ ਜਾਗਰਤੀ ਮੰਚ, ਹਰਿਵੱਲਭ ਸੰਗੀਤ ਮਹਾਸਭਾ ਇਸ ਦੁੱਖ ਦੀ ਘੜੀ 'ਚ ਇਸ ਪਰਿਵਾਰ ਦੇ ਨਾਲ।
ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਵਾਲੇਕੁਮ। ਮੈਂ ਤੁਹਾਡਾ ਆਪਣਾ ਸ਼ੌਕਤ ਅਲੀ ਮਤੋਈ। ਮੈਂ ਇੱਥੇ ਮੇਰਾ ਬੇਟਾ, ਭਤੀਜਾ ਮੇਰਾ ਉਸਤਾਦ ਸ਼ਾਹਕੋਟੀ ਪੂਰਨ ਦਾ ਬੇਟਾ, ਉਹਦੇ ਘਰੋਂ ਸਾਡੀ ਨੂੰਹ, ਉਹਦਾ ਇੰਤਕਾਲ ਹੋ ਗਿਆ। ਮੈਨੂੰ ਬੜਾ ਦੁੱਖ ਹੋਇਆ, ਬਹੁਤ ਬੜਾ। ਇਸ ਛੋਟੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਵਿਛੜ ਜਾਣਾ, ਪਰਿਵਾਰ ਵਿਛੜ ਜਾਣਾ, ਐਦੋਂ ਉੱਪਰ ਦੀ ਦੁੱਖ ਵਾਲੀ ਕੋਈ ਗੱਲ ਨਹੀਂ। ਇਸ ਦੁੱਖ ਦੇ ਵਿੱਚ ਸਾਰੇ ਅਸੀਂ ਇਕੱਠੇ ਹੋ ਕੇ ਸ਼ਰਧਾਂਜਲੀ ਦੇਣ ਆਏ ਹਾਂ। ਸ਼ੁਕਰੀਆ, ਜਿਉਂਦੇ ਰਹੋ, ਸ਼ੱਬਾ ਖੈਰ, ਅੱਲਾ ਬੇਲੀ।
ਮੁਅੱਜ਼ਜ਼ ਹਾਜ਼ਰੀਨ, ਪੰਜਾਬੀ ਸਾਰੇ ਦਰਸ਼ਕਾਂ ਨੂੰ, ਸੁਰ ਨੂੰ ਪਿਆਰ ਕਰਨ ਵਾਲੇ ਸਾਰੇ ਰੂਹਾਂ ਨੂੰ ਮੇਰਾ ਆਦਾਬ, ਸਤਿ ਸ਼੍ਰੀ ਅਕਾਲ, ਨਮਸਤੇ। ਸੋ ਅੱਜ ਬਹੁਤ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਰੀਕ ਹੋਏ ਆ ਕਿ ਮੇਰਾ ਭਤੀਜਾ ਪੇਜੀ ਸ਼ਾਹਕੋਟੀ, ਜਿਨ੍ਹਾਂ ਦਾ ਹਮ ਸਫਰ, ਜਿਨ੍ਹਾਂ ਦੇ ਜ਼ਿੰਦਗੀ ਨਿਭਾਉਣ ਦਾ ਇੱਕ ਮਾਲਕ ਵੱਲੋਂ ਜਿਹੜਾ ਇੱਕ ਰਿਸ਼ਤਾ ਜੁੜਿਆ ਸੀ, ਉਹ ਵਿੱਚ ਵਿਚਾਲੇ ਛੱਡ ਕੇ ਸਦੀਵੀ ਵਿਛੋੜਾ ਦੇ ਕੇ ਸਦਾ ਲਈ ਸਾਡੇ ਤੋਂ ਵਿਛੜ ਗਏ ਆ। ਔਰ ਪਟਿਆਲਾ ਘਰਾਣੇ ਦਾ ਇੱਕ ਚਿਰਾਗ ਜਿਹਦਾ ਨਾਮ ਹੈ ਪੂਰਨ ਸ਼ਾਹਕੋਟੀ, ਔਰ ਪੂਰਨ ਸ਼ਾਹਕੋਟੀ ਦੇ ਪਰਿਵਾਰ ਦੇ ਵਿੱਚ ਜਿਹੜਾ ਇਹ ਭਾਣਾ ਵਾਪਰਿਆ, ਮੇਰਾ ਖਿਆਲ ਇਹ ਐਸਾ ਇੱਕ ਭਾਣਾ ਹੈ ਜਿਹਨੂੰ ਮੰਨਣਾ ਜਾਂ ਜਿਹਨੂੰ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੈ। ਔਰ ਸਿਆਣੇ ਕਹਿੰਦੇ ਆ ਕਿ ਇਹੋ ਜਿਹੀ ਮੌਤ ਦੇ ਨਾਲ ਲੱਕ ਟੁੱਟ ਜਾਂਦੇ ਆ। ਸੋ ਲੱਕ ਟੁੱਟਿਆ ਇਸ ਪਰਿਵਾਰ ਦਾ, ਤੇ ਤੁਸੀਂ ਸਾਰਿਆਂ ਨੇ ਦੁਆ ਅਰਦਾਸ ਕਰਨੀ ਹੈ। ਔਰ ਇਸ ਪਰਿਵਾਰ ਦੇ ਵਿੱਚ ਸੁਰ ਦਾ ਤਾਂ ਵਾਸ ਹੈ, ਜਿੱਥੇ ਸੁਰ ਹੈ ਉੱਥੇ ਈਸ਼ਵਰ ਵੀ ਹੈ, ਉੱਥੇ ਰੱਬ ਦਾ ਵਾਸ ਵੀ ਹੈ। ਸੋ ਇਸ ਪਰਿਵਾਰ ਵਾਸਤੇ ਖਾਸ ਕਰਕੇ ਪੇਜੀ ਸ਼ਾਹਕੋਟੀ ਤੇ ਤੁਹਾਡਾ ਆਪਣਾ master saleem, ਜਿਨ੍ਹਾਂ ਨੂੰ ਤੁਸੀਂ ਅਕਸਰ ਆਸ਼ੀਰਵਾਦ ਪਿਆਰ ਦਿੰਦੇ ਰਹਿੰਦੇ ਆ। ਪੇਜੀ ਤੇ ਸਲੀਮ ਦੀ ਇੱਕ ਜੋੜੀ ਸੀ, ਪੇਜੀ ਤੇ ਸਲੀਮ ਦੀ ਇੱਕ ਜੋੜੀ ਸੀ, ਇਸੇ ਤਰੀਕੇ ਦੇ ਨਾਲ ਨੀਲਮ ਤੇ ਪ੍ਰਵੀਨ। ਨੀਲਮ ਵੱਡੀ ਸੀ ਤੇ ਪ੍ਰਵੀਨ ਛੋਟੀ ਸੀ। ਪੇਜੀ ਤੇ ਸ਼ਾਹਕੋਟੀ ਦੀ ਜੋੜੀ ਸਲਾਮਤ ਰੱਬ ਰੱਖੇ, ਲੇਕਿਨ ਨੀਲਮ ਤੇ ਪ੍ਰਵੀਨ ਦੀ ਜਿਹੜੀ ਜੋੜੀ ਸੀ ਉਹ ਟੁੱਟ ਗਈ ਹੈ। ਔਰ ਇਸ ਟੁੱਟਣ ਦਾ ਜਿਹੜਾ ਦੁੱਖ ਹੈ ਇਹ ਪਰਿਵਾਰ ਨੂੰ ਤਾਂ ਹੈ ਹੀ ਹੈ, ਲੇਕਿਨ ਪਰਿਵਾਰ ਦੇ ਨਾਲ ਸਾਂਝ ਰੱਖਣ ਵਾਲਿਆਂ ਨੂੰ ਵੀ, ਸਾਰਿਆਂ ਨੂੰ ਹੀ ਇਸ ਚੀਜ਼ ਦਾ ਬਹੁਤ ਦੁੱਖ ਦਰਦ ਹੋਇਆ। ਔਰ ਤੁਸੀਂ ਸਾਰਿਆਂ ਨੇ ਦੁਆ ਅਰਦਾਸ ਕਰਨੀ ਹੈ ਕਿ ਪ੍ਰਵੀਨ ਨੂੰ ਮੇਰਾ ਮਾਲਿਕ ਉਹ ਰੱਬ ਪਰਮਾਤਮਾ ਅੱਲਾਹ ਪਾਕ ਰਾਮ ਰਹੀਮ ਆਪਣੇ ਕਦਮਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ, ਸ਼ਾਹਕੋਟੀ ਪਰਿਵਾਰ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਬਹੁਤ ਬਹੁਤ ਮਿਹਰਬਾਨੀ।
ਮਾਮਾ ਜੀ, ਪੇਜੀ ਮਾਮਾ ਜੀ, ਸਲੀਮ ਮਾਮਾ ਜੀ, ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ, ਸਾਡੇ ਨਾਨਾ ਜੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ। ਅਤੇ ਸਾਡੀ ਮਾਮੀ ਗਈ ਹੈ, ਇਹਦਾ ਘਾਟਾ ਨਹੀਂ ਪੂਰਾ ਹੋ ਸਕਦਾ ਕਿਉਂਕਿ ਇੱਕ ਅੱਛੇ ਰੂਹ, ਇੰਨੀ ਪਿਆਰੀ ਰੂਹ ਨੇ ਉਹ। ਮੰਮਾ ਪਾਪਾ, ਮੇਰੇ ਫਾਦਰ ਸਾਹਿਬ ਜਨਾਬ ਸਰਦੂਲ ਸਿਕੰਦਰ ਸਾਹਿਬ, ਉਹ ਹਮੇਸ਼ਾ ਇਹ ਚੀਜ਼ ਦਾ ਜ਼ਿਕਰ ਕਰਦੇ ਰਹੇ। ਮੰਮਾ ਉਹ ਕਰਦੇ ਕਿ ਵੀ ਉਹ ਇਹਨੂੰ ਬੜੀ ਅੱਛੀ ਰੂਹ ਨੇ, ਬੜੀ ਵੈਲਕਮਿੰਗ ਰੂਹ ਨੇ, ਬੜੀ ਕਾਮ ਸੌਫਟ ਰੂਹ ਸੀਗੇ ਮਾਮੀ ਹੋਣੇ। ਅਤੇ ਕਹਿੰਦੇ ਜਦੋਂ ਵੀ ਖਿੜੇ ਮੱਥੇ ਜੀ ਆਇਆਂ ਨੂੰ, ਉਹਨਾਂ ਨੂੰ ਸਾਨੂੰ ਜੋ ਹਾਲੇ ਯਕੀਨ ਨਹੀਂ ਹੁੰਦਾ, ਜੀਅ ਵੀ ਨਹੀਂ ਕਰਦਾ ਕਹਿਣ ਦਾ ਕੋਈ ਨਹੀਂ ਹੈਗੇ। ਅਤੇ ਈਵਨ ਦੋ ਮੈਨੂੰ ਖਾਸ ਕਰ ਇੱਦਾਂ ਯਕੀਨ ਨਹੀਂ ਹੋ ਰਿਹਾ, ਅਸੀਂ ਹੱਥਾਂ 'ਚ ਪਲੇ ਉਹਨਾਂ ਦੇ, ਸਾਨੂੰ ਨਹੀਂ ਯਕੀਨ ਇੱਦਾਂ ਹੋ ਰਿਹਾ, ਜੀ ਨਹੀਂ ਕਰਦਾ ਇੱਦਾਂ ਬੋਲਣ ਦਾ ਕਿ ਨਹੀਂ ਹੈਗੇ। ਅਤੇ ਬੱਚੇ ਛੋਟੇ ਛੋਟੇ, ਹਾਲੇ ਉਹਨਾਂ ਦਾ ਜਾਣਾ ਬਣਦਾ ਵੀ ਨਹੀਂ ਸੀ। ਪਰ ਇਹ ਸਾਰਾ ਜੋ ਵੀ ਹੋ ਰਿਹਾ, ਇਹ ਹੈ ਤਾਂ ਦੁੱਖ ਦੀ ਗੱਲ, ਪਰ ਜ਼ਿਆਦਾ ਡਿਪਰੈਸਿੰਗ, ਜ਼ਿਆਦਾ ਸੈਡ ਸਾਡੇ ਵਾਸਤੇ ਹੈ ਜਿਹੜੇ ਅਸੀਂ ਉਹਨਾਂ ਦੇ ਹੱਥਾਂ 'ਚ ਵੀ ਪਲੇ ਹਾਂ, ਅਤੇ ਈਵਨ ਉਹਨਾਂ ਦੀ ਫੈਮਿਲੀ ਆ ਜਿਨ੍ਹਾਂ ਨੂੰ ਹਾਲੇ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਸੀ ਕਿੰਨੇ ਉਮਰਾਂ ਤੱਕ। ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਫੈਮਿਲੀ ਨੂੰ, ਪੇਜੀ ਮਾਮਾ ਜੀ ਸਾਰਿਆਂ ਨੂੰ ਉਹਨਾਂ ਦੀ ਬਹੁਤ ਲੋੜ ਸੀ, ਹਲੇ ਉਹਨਾਂ ਨੂੰ ਨਹੀਂ ਸੀ ਜਾਣਾ ਚਾਹੀਦਾ। ਅਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ ਅਤੇ ਉਹਨਾਂ ਵਰਗਾ ਇੱਕ ਸ਼ਖਸੀਅਤ, ਉਹਨਾਂ ਵਰਗੀ ਸੋਫਟਨੈਸ, ਉਹਨਾਂ ਵਰਗੀ ਵੈਲਕਮਿੰਗ ਨੇਚਰ ਦੇ ਇਨਸਾਨ ਬਹੁਤ ਘੱਟ ਨੇ ਦੁਨੀਆ 'ਚ। ਅਤੇ I think ਉਹਨਾਂ ਨੂੰ ਹਾਲੇ ਜਾਣਾ ਹੀ ਨਹੀਂ ਸੀ ਚਾਹੀਦਾ। ਮਤਲਬ ਜੋ ਮੇਰੇ ਅੰਦਰ ਦੀ ਇੱਕ ਗੱਲ ਬਾਰ-ਬਾਰ ਬਾਹਰ ਆਉਂਦੀ ਹੈ ਕਿ ਉਹ ਜਲਦੀ ਚਲੇ ਗਏ ਸਾਡੇ ਵਿੱਚੋਂ। ਸੋ ਮੈਨੂੰ ਯਕੀਨ ਨਹੀਂ ਹੁੰਦਾ, ਪਰਮਾਤਮਾ ਉਹਨਾਂ ਦੀ ਰੂਹ ਨੂੰ ਉਹਨਾਂ ਦੇ ਸਕੂਨ ਦੇਣ ਅਤੇ ਸਾਰੇ ਫੈਮਿਲੀ ਨੂੰ ਬਲ ਬਖਸ਼ਣ ਅਤੇ ਹੌਸਲਾ ਬਖਸ਼ਣ ਪਰਮਾਤਮਾ ਜੀ। ਸਾਡਾ ਸਾਰਿਆਂ ਦਾ, ਅਸੀਂ ਇੱਕ ਫੈਮਿਲੀ ਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਨਾਲ ਅੱਜ ਖੜ੍ਹੇ ਹਾਂ, ਕਿਉਂਕਿ ਸਾਡਾ ਪਰਿਵਾਰ ਨੇ ਉਹ ਸਾਨੂੰ ਵੀ ਉਨਾ ਹੀ ਦੁੱਖ ਹੈ, ਸਾਨੂੰ ਕਈ ਵਾਰੀ ਥੋੜ੍ਹਾ ਹੋਰ ਜ਼ਿਆਦਾ ਵੀ ਹੋ ਜਾਂਦਾ ਇਹ ਗੱਲ ਸੋਚ ਕੇ ਅਸੀਂ, ਕਿਉਂਕਿ ਆਪਣੀ ਫੈਮਿਲੀ ਨੂੰ ਉਦਾਸ ਨਹੀਂ ਦੇਖ ਸਕਦੇ, ਡੀਮੋਟੀਵੇਟਿਡ ਨਹੀਂ ਦੇਖ ਸਕਦੇ। ਇਸ ਕਰਕੇ ਅਸੀਂ ਸਾਰੀ ਫੈਮਿਲੀ ਦੇ ਹੌਸਲੇ ਦੇ ਵਿੱਚ ਹੋਰ ਹੌਸਲਾ ਸਾਰੇ ਜਾਣੇ ਪਾਉਣ ਆਏ ਆ। ਸੋ ਬਾਕੀ ਜਿੱਥੇ ਵੀ ਮਾਮਾ ਜੀ, ਸਲੀਮ ਮਾਮਾ ਜੀ, ਪੇਜੀ ਮਾਮਾ ਜੀ ਸਾਨੂੰ ਜਿੱਥੇ ਵੀ ਕਹਿੰਦੇ ਆ, ਜਿੱਥੇ ਵੀ ਕਹਿਣਗੇ, ਅਸੀਂ ਉੱਥੇ ਖੜ੍ਹਨ ਨੂੰ ਹਮੇਸ਼ਾ ਹੀ ਤਿਆਰ ਆ। ਸਾਰੇ ਜਾਣੇ, ਸਾਰੇ ਜਾਣੇ ਅੱਜ ਉਹਨਾਂ ਦੇ ਦੁੱਖ 'ਚ ਸ਼ਰੀਕ ਹੋਣਾ ਹੈ।
ਸਤਿ ਸ਼੍ਰੀ ਅਕਾਲ ਜੀ। ਔਰ ਅੱਜ ਇੱਕ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਹਾਂ ਅਸੀਂ। ਸਾਡਾ ਬਹੁਤ ਪਿਆਰਾ ਵੀਰ ਹੈ, ਸੁਰੀਲਾ ਭਰਾ ਸਾਡਾ, ਔਰ ਪੂਰਨ ਸ਼ਾਹ ਕੋਟੀ ਫੈਮਿਲੀ ਦੇ ਵਿੱਚੋਂ ਸਾਡਾ ਛੋਟਾ ਵੀਰ ਪਰਵੇਜ਼ ਪੇਜੀ, ਉਹਨਾਂ ਦੀ ਹਮਸਫਰ ਸਾਡੀ ਭੈਣ ਪ੍ਰਵੀਨ। ਪਿੱਛੇ ਜੇ ਇੱਕ ਐਸਾ ਹਾਦਸਾ ਹੋਇਆ ਕਿ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਉਹ ਇਸ ਦੁਨੀਆ ਤੇ ਨਹੀਂ ਰਹੇ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪੇਜੀ ਦੇ ਨਾਲ ਆ, ਸਾਰੀ ਫੈਮਿਲੀ ਦੇ ਨਾਲ ਆ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਵਾਸ ਲਾ ਕੇ ਰੱਖੇ ਭੈਣ ਜੀ ਨੂੰ, ਔਰ ਹਮੇਸ਼ਾ ਹੱਸਦੇ ਰਹਿਣ, ਉਹਦੇ ਬੱਚੇ ਵਸਦੇ ਰਹਿਣ, ਸਾਡੀਆਂ ਦੁਆਵਾਂ। ਔਰ ਅਪੀਲ ਕਰਦੇ ਹਾਂ ਸਾਰੇ ਭਰਾਵਾਂ ਨੂੰ ਕਿ ਪੇਜੀ ਦਾ ਸਾਥ ਦਿਓ, ਪਿਆਰ ਦਿਓ, ਸਤਿਕਾਰ ਦਿਓ ਹਮੇਸ਼ਾ ਜੀ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੇਰੇ ਉਸਤਾਦ ਜੀ ਦੀ ਮਦਰ ਦੀ ਡੈਥ ਹੋ ਗਈ ਸੀ ਤੇ ਅੱਜ ਪੇਜੀ ਭਾਈ ਦੇ ਛੋਟੇ ਛੋਟੇ ਬੱਚੇ ਦੇਖ ਕੇ ਲੱਗਦਾ ਕਿ ਕਿਸੇ ਦੀ ਮਾਂ ਨਹੀਂ ਵਿਛੜਨੀ ਚਾਹੀਦੀ। ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਬਸ ਹਰ ਮਾਂ ਨੂੰ ਪਰਮਾਤਮਾ ਲੰਮੀਆਂ ਲੰਮੀਆਂ ਉਮਰਾਂ ਦੇਵੇ।
ਕਿਉਂਕਿ ਇਹ ਦੁੱਖ ਹੰਢਾਏ ਹੈ, ਮੈਂ ਆਪ ਇਹ ਦੁੱਖ ਹੰਢਾਇਆ, ਛੋਟਾ ਜਿਹਾ ਸੀ, 96 ਦੇ ਵਿੱਚ ਮਾਤਾ ਪੂਰੇ ਹੋਏ, ਔਰ ਮਾਂ ਤੋਂ ਬਿਨਾਂ ਬੱਚਿਆਂ ਦਾ ਇਸ ਜੱਗ ਦੇ ਵਿੱਚ ਰਹਿਣਾ ਬੜਾ ਔਖਾ ਵਾ। ਚਾਚੇ ਤਾਏ ਭੈਣ ਭਰਾ ਮਿਲ ਜਾਂਦੇ ਆ, ਪਰ ਮਾਂ ਨਹੀਂ ਮਿਲਦੀ ਇੱਕ ਵਾਰ, ਨਾ ਬਾਪ ਨਾ ਮਾਂ। ਇਹ ਦੋ ਅਨਮੋਲ ਰਿਸ਼ਤੇ ਆ, ਜਿਨ੍ਹਾਂ ਕੋਲੇ ਹੈ ਉਹ ਬੜੇ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਹੈ, ਔਰ ਜਿਨ੍ਹਾਂ ਕੋਲੇ ਨਹੀਂ ਹੈ ਉਹ ਦੁਨੀਆ ਦੇ ਸਭ ਤੋਂ ਗਰੀਬ ਹੈ। ਔਰ ਮੇਰੇ ਹਿਸਾਬ ਨਾਲ ਪੇਜੀ ਭਾਈ ਸਾਡਾ ਜਿਉਂਦਾ ਰਹੇ, ਮਾਲਕ ਨੂੰ ਬਹੁਤ ਲੰਮੀ ਉਮਰ ਦੇਵੇ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਮਾਂ ਦਾ ਦੁੱਖ ਹੈ ਉਹ ਮਾਂ ਹੀ ਦੇ ਸਕਦੀ ਹੈ ਪਿਆਰ, ਹੋਰ ਨਹੀਂ ਕੋਈ ਦੇ ਸਕਦਾ। ਆ ਬੇਟਾ, ਇਹ ਪੇਜੀ ਦਾ ਬੇਟਾ ਵਾ, ਔਰ ਜਾਨੂ ਸ਼ਾਹ ਕੋਟੀ।
ਜਾਨੂ ਸ਼ਾਹਕੋਟੀ।
ਮਾਲਕ ਇਹਨੂੰ ਬਹੁਤ ਲੰਮੀ ਉਮਰ ਦੇਵੇ, ਹੱਸਦਾ ਰੱਖੇ, ਵਸਦਾ ਰੱਖੇ। ਬਸ ਇਹੀ ਦੁਆ ਜੀ, ਮਾਲਕ ਭੈਣ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ ਬਸ। Thank you ਜੀ।
ਸਤਿ ਸ਼੍ਰੀ ਅਕਾਲ, ਮੈਂ ਅਫਸਾਨਾ ਖਾਨ ਤੇ ਅੱਜ ਅਸੀਂ ਸਾਡੇ ਡੈਡੀ ਜੀ master saleem ਜੀ ਦੇ ਘਰ ਆਏ ਹੋਏ ਹਾਂ। ਬੜੀ ਦੁੱਖ ਦੀ ਗੱਲ ਆ, ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਆਪਣਾ ਦੁੱਖ ਸਾਂਝਾ ਕਰਨ ਆਏ ਹਾਂ ਕਿ ਸਾਡੇ ਚਾਚੀ ਜੀ, ਜੋ ਪੇਜੀ ਸ਼ਾਹਕੋਟੀ ਚਾਚਾ ਜੀ, ਉਹਨਾਂ ਦੇ ਵਾਈਫ, ਉਹ ਇਸ ਦੁਨੀਆ ਤੇ ਨਹੀਂ ਰਹੇ ਤੇ ਬਹੁਤ ਇਸ ਪਰਿਵਾਰ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ ਤੇ ਅਸੀਂ ਇਸ ਦੁੱਖ ਦੇ ਵਿੱਚ ਸ਼ਾਮਲ ਹੋਏ ਹਾਂ। ਸੋ ਅਸੀਂ ਦੁਆ ਕਰਦੇ ਹਾਂ ਅੱਲਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਬਹਿਸ਼ਤ ਨਸੀਬ ਕਰੇ ਤੇ ਉਹਨਾਂ ਦੇ ਬੱਚਿਆਂ ਤੇ ਉਹਨਾਂ ਨੂੰ ਵਧੀਆ ਮਿਹਰ ਭਰਿਆ ਹੱਥ ਰੱਖਣ ਤੇ ਇਹ ਦੁਆ। Thank you so much.
ਬੜੇ ਅਫਸੋਸ ਦੀ ਗੱਲ ਹੈ ਤੇ ਸਾਡੇ ਸਲੀਮ ਭਾਜੀ ਔਰ ਉਹਨਾਂ ਦੇ ਛੋਟੇ ਬ੍ਰਦਰ ਪੇਜੀ ਭਾਜੀ, ਉਹਨਾਂ ਦੀ ਵਾਈਫ ਪੂਰੇ ਹੋ ਗਏ ਔਰ ਅੱਜ ਉਹਨਾਂ ਦਾ ਭੋਗ ਸੀਗਾ ਤੇ ਔਰ ਇਹ ਸਾਡਾ ਆਪਣਾ ਹੀ ਪਰਿਵਾਰ ਹੈ ਜੀ। ਬਹੁਤ ਜ਼ਿਆਦਾ ਅਫਸੋਸ ਹੋਇਆ ਔਰ ਰੱਬ ਉਹਨਾਂ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਹੋਰ ਕੁਛ ਨਹੀਂ ਕਹਿ ਸਕਦਾ।
ਭਾਜੀ, ਬਹੁਤ ਦੁੱਖ ਹੋਇਆ, ਭਰਾ ਸੀ ਮੇਰਾ। ਚਲੋ ਜਾਣਾ ਤਾਂ ਸਭ ਨੇ ਹੀ ਹੈ ਉੱਥੇ, ਪਰ ਬਹੁਤ ਜ਼ਿਆਦਾ ਦੁੱਖ ਹੋਇਆ। ਮਾਲਕ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਉਹਨਾਂ ਨੂੰ ਚੰਗੀ ਟਿਕਾਣੇ ਤੇ ਲਾਵੇ ਦਾਤਾ ਜੀ, ਬਸ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਅੰਮ੍ਰਿਤ ਸਾਹਿਬ। ਅੱਜ ਅਸੀਂ ਸ਼ਾਹਕੋਟੀ ਪਰਿਵਾਰ ਦੇ ਇੱਕ ਐਸੇ ਦਿਨ ਦੇ ਵਿੱਚ ਸ਼ਾਮਲ ਹੋਏ ਹਾਂ ਜੋ ਕਿ ਕਦੀ ਵੀ ਕੋਈ ਕਿਸੇ ਦੁਸ਼ਮਣ ਨੂੰ ਵੀ ਨਾ ਉਹ ਦਿਨ ਦੇਖਣਾ ਪਵੇ। ਸਾਡੀ ਭੈਣ, ਛੋਟੀ ਭੈਣ ਪੀਨਾ, ਅਸੀਂ ਤਾਂ ਪੀਨਾ ਹੀ ਕਹਿੰਦੇ ਹੁੰਦੇ ਸੀਗੇ, ਉਹ ਸਾਨੂੰ ਇੱਕ ਐਸਾ ਸਦਮਾ ਦੇ ਗਈ ਹੈ ਜਿਹੜਾ ਸ਼ਾਇਦ ਸਾਡੀ ਰਹਿੰਦੀ ਜ਼ਿੰਦਗੀ ਤੱਕ ਸਾਡੇ ਨਾਲ ਰਹਿਣਾ। ਤੇ ਜਿੱਥੇ ਵੀ ਸਾਡੀ ਭੈਣ ਹੋਵੇ, ਵਾਹਿਗੁਰੂ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਸ਼ਾਹਕੋਟੀ ਪਰਿਵਾਰ ਨੂੰ ਹਮੇਸ਼ਾ ਬਸ ਉਹਦਾ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਮੈਂ ਤਾਂ ਇਹੀ ਕਹਿ ਸਕਦਾ ਹਾਂ।
आज बड़ा दुख का समय है। हमारे एक हिंदुस्तान के लेजेंड्स जनाब उस्ताद सलीम, मेरे छोटे भाई, उनके घर में ऐसी ट्रेजेडी हुई तो मुझे इतला मिली फेसबुक के ज़रिए कि ऐसे ऐसे ट्रेजेडी उनके छोटे भाई के साथ, तो बड़ा अफसोस हुआ और मैं यहाँ पर आया। तो हम यही कहना चाहेंगे कि संगीत के माध्यम से हम जितने भी लोग जुड़े हुए हैं, जितने भी लोग हमें देख रहे हैं, जो हमारे फैंस हैं, ये ज़िंदगी का एक ऐसा सच है जिससे कोई भी इनकार नहीं कर सकता। और इंसान कहते हैं कि आप सुख में ना जाओ लेकिन दुख में ज़रूर जाना चाहिए। तो आज मैं श्रद्धांजलि देने आया हूँ क्योंकि आज मेरा यहाँ पर प्रोग्राम भी था, वो एक बहाना था प्रोग्राम तो, लेकिन कहते हैं ना ज़रिया बन जाता है किसी तरह से। तो मैं यहाँ आया, मुझे बहुत अच्छा लगा और सलीम जी के फादर से, उस्ताद जी से मुलाकात हुई, पुरन शाह जी से, और सारे लोग यहाँ पर आए पुरसे के लिए एक श्रद्धांजलि देने। तो मुझे भी बड़ी खुशी हुई कि मैं यहाँ पर ऐसे मौके पे आया। लेकिन बस यही दुआ करूँगा कि उनकी रूह, उनकी आत्मा को भगवान सुकून दे। और मुझे यहाँ पर ऐसे मौके पे आना पड़ा, मुझे सबसे ज़्यादा इस बात का दुख है। इंशाअल्लाह अल्लाह मालिक है, साईं ने चाहा तो खुशी के मौके में भी आएंगे। और सभी से यही मेरी गुजारिश है कि आप सब लोग उनके हक़ में दुआ करें और हमारे हिंदुस्तान, हमारे भारत को हर बला मुसीबत से बचा के रखे भगवान ईश्वर। और मैं सलीम जी को अपनी तरफ से बहुत बहुत श्रद्धांजलि देना चाहूँगा।
जैसे कि आप मुझे जानते हैं, हम सर हयात सूफ़ी ब्रदर्स, तो जो भी कुछ आज मेरे पास है सब आपकी दुआएं हैं और ऐसे परिवार बना रहे और ऐसे हम लोग एक दूसरे से जुड़े रहें, यही सूफ़ी संतों का मैसेज है। और यही कहना चाहूँगा कि आप सब की तरफ से उनकी आत्मा को सुकून दे अल्लाह, उनकी रूह को सुकून दे। इससे ज़्यादा मैं अल्फाज कुछ नहीं कह सकता। बहुत बहुत शुक्रिया, thank you. Dainik Savera का मैं बहुत बहुत आभारी हूँ। नमस्कार, आदाब।